ਇਹ ਇਹਨਾਂ ਦਾ ਬਹੁਤ ਵੱਡਾ ਵਹਿਮ ਆ ਵੀ ਕੁੜੀ ਆ ਕਾਲਾਂ ਤੋਂ ਡਰ ਜੂਗੀ। ਕਾਲ ਛੱਡੋ, ਮੈਂ ਗੋਲੀਆਂ ਤੋਂ ਵੀ ਨਹੀਂ ਡਰਦੀ। ਠੀਕ ਹੈ, ਮੈਨੂੰ ਪੁੱਛ ਕੇ ਪੈਸੇ ਪਾਉਣੇ ਹੁੰਦੇ ਹੋ ਜਾਂ ਮੈਨੂੰ ਪੁੱਛ ਕੇ ਫਰੈਂਡਸ਼ਿਪ ਕੀਤੀ ਹੁੰਦੀ ਹੈ, ਠੀਕ ਹੈ, ਮੈਨੂੰ ਪੁੱਛ ਕੇ ਅਫੇਅਰ ਚਲਾਏ ਹੁੰਦੇ ਆ। ਮੁੰਡਾ ਠੱਗਿਆ ਗਿਆ ਇਹਦੇ ਚ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਉਹ ਮੰਨਿਆ ਉਹਨੇ ਇਹਨੂੰ ਪਾਇਆ ਤੇ ਰਸੀਦਾਂ ਵੀ ਦਿੱਤੀਆਂ ਮੈਡਮ।
ਹੂੰ। ਇੱਕ ਵੀਡੀਓ ਵਾਇਰਲ ਹੋਈ ਕਿ ਜਿੱਥੇ ਤੁਸੀਂ ਭੂਰੇ ਵਾਲਾਂ ਵਾਲਿਆਂ ਨੂੰ ਕੁਝ ਕਿਹਾ ਹੈ ਨਾ, ਤੇ ਜੇ ਗੱਲ ਕਰਾਂ ਤਾਂ ਭੂਰੇ ਵਾਲ ਤਾਂ ਬਹੁਤ ਸਾਰੀਆਂ ਕੁੜੀਆਂ ਕਰਵਾਉਂਦੀਆਂ ਆ।
ਇਹ ਸੋਸ਼ਲ ਮੀਡੀਆ ਹੈ, ਇਹਨੇ ਕਦੋਂ ਤੁਹਾਡਾ ਜਲੂਸ ਕੱਢ ਦੇਣਾ ਤੁਹਾਨੂੰ ਵੀ ਨਹੀਂ ਪਤਾ। ਤੇ ਕਈ ਮੁੰਡੇ ਕੁੜੀਆਂ ਨੂੰ ਬਲੈਕਮੇਲ ਕਰਨ ਲੱਗ ਗਏ ਮੇਰੇ ਨਾਮ ਤੇ। ਤੁਸੀਂ ਮੈਨੂੰ ਧੱਕੇ ਨਾਲ ਹੀ ਔਰਤ ਵਿਰੋਧੀ ਪੇਸ਼ ਕਰੀ ਜਾਂਦੇ ਹੋ।
ਹੂੰ।
ਕਿਤੋਂ ਤਲਾਕ ਨਹੀਂ ਲੈਣਾ, ਦੂਜਾ ਕਰਾ ਲੈਣਾ ਵਿਆਹ, ਤੀਜਾ ਕਰਾ ਲੈਣਾ। ਕੀ ਅਸੀਂ ਪੰਜਾਬ ਦੇ ਵਾਸੀ ਹਾਂ?
ਸੋ ਸਾਡੇ ਨਾਲ ਮੌਜੂਦ ਨੇ ਇਸ ਸਮੇਂ ਪੱਤਰਕਾਰ ਗਗਨ ਸਿੱਧੂ, ਇਹਨਾਂ ਨਾਲ ਗੱਲਬਾਤ ਕਰ ਦਿੰਦੇ ਹਾਂ। ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਗਗਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ,
ਕਿਵੇਂ ਹੋ?
ਕਿਰਪਾ ਮਾਲਕ ਦੀ, ਚੜ੍ਹਦੀ ਕਲਾ ਜੀ।
ਸਭ ਕੁਝ ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਚੱਲ ਰਿਹਾ। ਜਿਹੜਾ ਵੀ ਮੁੱਦਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਜਾਂਦਾ, ਉਹਦੇ ਤੇ ਮੈਂ ਆਪਦਾ ਰਿਵਿਊ ਹੈ ਜਿਹੜਾ ਉਹ ਦਿੰਨੀ ਹੈ।
ਹੂੰ ਹੂੰ ਹੂੰ
As a public, as a ਪੱਤਰਕਾਰ ਮੇਰਾ ਅਧਿਕਾਰ ਆ ਤੇ ਮੈਥੋਂ ਇਹ ਕੋਈ ਅਧਿਕਾਰ ਖੋਹ ਨਹੀਂ ਸਕਦਾ।
ਇੱਕ ਵੀਡੀਓ ਵਾਇਰਲ ਹੋਈ ਕਿ ਜਿੱਥੇ ਤੁਸੀਂ ਭੂਰੇ ਵਾਲਾਂ ਵਾਲਿਆਂ ਨੂੰ ਕੁਝ ਕਿਹਾ ਹੈ ਨਾ, ਤੇ ਜੇ ਗੱਲ ਕਰਾਂ ਤਾਂ ਭੂਰੇ ਵਾਲ ਤਾਂ ਬਹੁਤ ਸਾਰੀਆਂ ਕੁੜੀਆਂ ਕਰਵਾਉਂਦੀਆਂ ਆ।
ਮੈਂ ਉਹਦੇ ਵਿੱਚ ਜਿਹੜੀ ਉਹ ਪੂਰੀ ਇੰਟਰਵਿਊ ਹੈ, ਜੇ ਤੁਸੀਂ ਉਹਨੂੰ ਸੁਣੋ ਨਾ, ਉਹਦੇ ਵਿੱਚ ਮੈਂ ਇਕੱਲੇ ਜਿਹੜੇ ਵਾਲਾਂ ਦੇ ਕਲਰ ਨੂੰ ਨਹੀਂ ਟਾਰਗੇਟ ਕੀਤਾ, ਮੈਂ ਇਹਨਾਂ ਦੇ ਲੱਛਣਾਂ ਨੂੰ ਟਾਰਗੇਟ ਕੀਤਾ।
ਹੂੰ
ਇਹ ਤਾਂ ਇੱਕ ਜਿਵੇਂ ਇੱਕ ਅਖਾਣ ਹੁੰਦੀ ਆ, ਹੁਣ ਅਖਾਣ ਜਿਹੜੀ ਹੈ ਉਹ ਹੁੰਦੀ ਇੱਕ ਚੀਜ਼ ਤੇ ਆ, ਬਣਾਈ ਇੱਕ ਚੀਜ਼ ਤੇ ਹੁੰਦੀ ਆ, ਪਰ ਉਹ ਢੁੱਕਦੀ ਸਾਰਿਆਂ ਤੇ ਹੁੰਦੀ ਹੈ।
ਹੂੰ
ਉਹ ਗੱਲ ਹੋਈ ਸੀਗੀ।
ਹੂੰ
ਤਾਂ ਉਹ ਜਿਹੜੀ ਪੂਰੀ ਗੱਲ ਸੀ ਨਾ, ਉਹ ਇਦਾਂ ਸੀ ਕਿ ਇਹਦੀ ਇਹਦੀਆਂ ਫਰੈਂਡ ਸਰਕਲ ਦੀਆਂ ਕੁੜੀਆਂ ਮੈਨੂੰ ਫੋਨ ਕਰਕੇ ਤੰਗ ਕਰਦੀਆਂ ਸੀ ਕਿ ਭਾਈ ਤੂੰ ਉਹਨੂੰ ਆਏ ਆਨੀ ਆ, ਤੂੰ ਐ ਆ, ਤੂੰ ਦੋਗਲੀ ਆ, ਤੂੰ ਫਲਾਨੀ ਆ, ਤੇ ਸਾਰੀਆਂ ਉਹ ਕਰਦੀਆਂ ਸੀ ਜਿਹੜੀਆਂ ਆਪਦੇ ਆਪ ਨੂੰ ਫੈਮਿਨਿਸਟ ਕਹਾਉਂਦੀਆਂ।
ਹੂੰ
ਮੇਰਾ ਇਹ ਚੀਜ਼ਾਂ ਕਹਿਣ ਦਾ ਮਤਲਬ ਸਿਰਫ ਜਿਹੜੀਆਂ ਆਪਦੇ ਆਪ ਨੂੰ ਸੋ ਕਾਲਡ ਫੈਮਿਨਿਸਟ ਕਹਿੰਦੀਆਂ ਉਹਨਾਂ ਨੂੰ ਕਿਹਾ।
ਹੂੰ
ਨੈਚੁਰਲੀ ਵੀ ਕਈਆਂ ਦੇ ਵਾਲ ਭੂਰੇ ਹੁੰਦੇ ਆ, ਨੈਚੁਰਲੀ ਵੀ ਹੁੰਦੇ ਆ।
ਹੂੰ ਹੂੰ ਤੁਸੀਂ ਗੈਂਗ ਦੀ ਗੱਲ ਕਰ ਰਹੇ ਹੋ, ਤੁਸੀਂ ਉਹ 'ਤੇ ਇੱਕ ਇਲਜ਼ਾਮ ਲਗਾਇਆ, ਸੋਸ਼ਲ ਮੀਡੀਆ 'ਤੇ ਇਲਜ਼ਾਮ ਲਗਾ ਰਹੇ ਹੋ ਕਿ ਕਰੈਕਟਰਲੈਸ ਆ, ਹੈ ਨਾ?
ਮੇਰਾ ਉਹ ਮਤਲਬ ਬਿਲਕੁਲ ਨਹੀਂ ਸੀਗਾ।
ਇਹ ਤੁਸੀਂ ਕਿਸ ਆਧਾਰ 'ਤੇ ਕਿਸੇ 'ਤੇ ਇਲਜ਼ਾਮ ਲਗਾ ਸਕਦੇ ਹੋ, ਜਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਗੈਂਗ ਹੈ, ਇਹਨਾਂ ਦਾ ਕੰਮ ਆ, ਇਹ ਤੁਸੀਂ ਕਿਸ ਆਧਾਰ 'ਤੇ ਕਹਿ ਰਹੇ ਹੋ?
ਮੁੰਡਾ ਠੱਗਿਆ ਗਿਆ ਇਹਦੇ ਚ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਉਹ ਮੰਨਿਆ ਉਹਨੇ ਇਹਨੂੰ ਪਾਇਆ ਤੇ ਰਸੀਦਾਂ ਵੀ ਦਿੱਤੀਆਂ ਮੈਡਮ।
ਹੂੰ
ਉਹਨੇ ਮੈਨੂੰ ਪ੍ਰੂਫ ਦਿੱਤੇ ਆ ਪੈਸੇ ਸੈਂਡ ਕੀਤਿਆਂ ਦੇ। ਠੱਗੇ ਨਹੀਂ ਤਾਂ ਹੋਰ ਕੀ, ਕਿਸ ਕਿਸ ਹੱਕ ਨਾਲ ਲਏ ਸੀ ਜੀ ਉਹ ਪੈਸੇ?
ਹੂੰ ਹੂੰ
ਕਿਸ ਹੱਕ ਨਾਲ ਲਏ ਸੀ? ਕੋਈ ਹੱਕ ਨਹੀਂ ਸੀ ਨਾ, ਕੋਈ ਹੱਕ ਨਹੀਂ ਨਾ ਬਣਦਾ।
ਬਿਲਕੁਲ ਬਿਲਕੁਲ।
ਹੁਣ ਕੋਈ ਕੁੜੀ ਆਊਗੀ ਨਾ, ਤੇ ਸੋਚ ਕੇ ਆਊਗੀ, ਜੇ ਉਹ ਸੱਚੀ ਹੋਈ ਫੇਰ ਆਊਗੀ। ਮੈਂ ਨਹੀਂ ਕਹਿੰਦੀ ਵੀ ਮੇਰੇ ਪਿਓ ਦਾ ਸੋਸ਼ਲ ਮੀਡੀਆ, ਜੀ ਸਦਕੇ ਆਓ, ਜੀ ਸਦਕੇ ਆਓ, ਤੁਹਾਡੇ ਨਾਲ ਧੱਕਾ ਹੋ ਰਿਹਾ, ਜੰਮ ਜੰਮ ਆਓ, ਤੁਹਾਡਾ ਹੱਕ ਹੈ ਲੋਕਾਂ ਦੀ ਅਦਾਲਤ 'ਚ ਗੱਲ ਰੱਖਣਾ, ਪਰ ਤੁਸੀਂ ਸੱਚੇ ਹੋਣੇ ਚਾਹੀਦੇ ਹੋ।
ਹੂੰ ਹੂੰ
ਜੇ ਤੁਸੀਂ ਸੱਚੇ ਨਾ ਹੋਏ ਤਾਂ ਇਹ ਸੋਸ਼ਲ ਮੀਡੀਆ ਹੈ, ਇਹਨੇ ਕਦੋਂ ਤੁਹਾਡਾ ਜਲੂਸ ਕੱਢ ਦੇਣਾ ਤੁਹਾਨੂੰ ਵੀ ਨਹੀਂ ਪਤਾ, ਠੀਕ ਹੈ। ਲੋਕਾਂ ਲੋਕ ਰੱਬ ਦਾ ਰੂਪ ਹੁੰਦੇ ਆ, ਠੀਕ ਹੈ, ਤੇ ਰੱਬ ਨਾਲ ਤੁਸੀਂ ਬਹੁਤਾ ਚਿਰ ਧੋਖਾ ਨਹੀਂ ਕਰ ਸਕਦੇ। ਆਪਦਾ ਦਿਹਾੜੀਆਂ ਮਾਰੋ, ਕੰਮ ਛੱਡੋ, ਤੁਸੀਂ ਤੁਹਾਨੂੰ ਇਹ ਕੰਮ ਚੰਗਾ ਲੱਗਦਾ ਨਹੀਂ ਨਾ?
ਨਹੀਂ।
ਮੈਨੂੰ ਕਿਉਂ ਲੱਗੂਗਾ, ਮੈਨੂੰ ਕਿਉਂ ਲੱਗੂਗਾ?
ਹੂੰ ਹੂੰ ਹੂੰ
ਇਹਨਾਂ ਦੇ ਕੋਈ ਪੱਕੇ ਐਡਰੈਸ ਨਹੀਂ ਹੈਗੇ, ਜੁੱਲੀ ਚੱਕ ਲੋਕ ਆ ਇਹ ਸਾਰੇ, ਠੀਕ ਹੈ ਜੀ। ਨਾ ਤਾਂ ਇਹ ਸਾਡੇ ਨਾਲ ਅਹੁਦੇ ਦੇ ਹਿਸਾਬ ਨਾਲ ਬਰਾਬਰ ਦੇ ਆ, ਠੀਕ ਹੈ, ਨਾ ਨਾ ਸਮਝ ਦੇ ਹਿਸਾਬ ਨਾਲ ਬਰਾਬਰ ਦੇ ਆ।
ਹੂੰ ਹੂੰ
ਮਤੀਆਂ ਵੱਜੀਆਂ ਹੋਈਆਂ ਜੀ, ਮੂਰਖ ਲੋਕ ਆ ਤੇ ਬੋਲੀ ਜਾਣ। ਜੋ ਚੀਜ਼ਾਂ ਇਹ ਆਪ ਨੇ ਉਹੀ ਦੂਜਿਆਂ ਨੂੰ ਸਮਝੀ ਜਾਂਦੇ ਆ। ਇਹ ਆਪ ਕਰਪਟ ਨੇ, ਇਹਨਾਂ ਨੂੰ ਦੂਜੇ ਵੀ ਕਰਪਟ ਲੱਗਦੇ ਆ।
ਹੂੰ
ਇਹ ਆਪ ਕਰੈਕਟਰਲੈਸ ਆ, ਇਹਨਾਂ ਨੂੰ ਦੂਜੇ ਵੀ ਕਰੈਕਟਰਲੈਸ ਲੱਗਦੇ ਆ। ਕਾਨੂੰਨ ਮੇਰੀ ਹਮੇਸ਼ਾ ਮਦਦ ਕਰਦਾ, ਪਹਿਲਾਂ ਵੀ ਹੁੰਦਾ, ਬਸ ਪਹਿਲਾਂ ਕਦੇ ਮੈਂ ਸੋਸ਼ਲ ਮੀਡੀਆ ਤੇ ਨਹੀਂ ਲੈ ਕੇ ਆਈ।
ਹੂੰ
ਧਮਕੀਆਂ ਧਮਕੀਆਂ ਆਉਣਾ ਆਮ ਗੱਲ ਹੈ, ਜਦੋਂ ਤੁਸੀਂ ਸੱਚਾਈ ਦੇ ਰਾਹ ਤੇ ਚੱਲਦੇ ਹੋ ਨਾ ਤੇ ਫਿਰ ਤੁਹਾਨੂੰ ਥ੍ਰੈਟ ਹੈ ਜਿਹੜੇ ਉਹ ਆਉਂਦੇ ਹੀ ਆ।
ਹੂੰ
ਮੈਂ ਜਿੰਨਾ ਚਿਰ ਵੀ ਪੱਤਰਕਾਰੀ ਕਰੂੰਗੀ ਸੱਚੀ ਸੁੱਚੀ ਕਰੂੰਗੀ ਤੇ ਸੱਚੀ ਸੁੱਚੀ ਹੀ ਕੀਤੀ ਆ ਹੁਣ ਤੱਕ। ਤੁਸੀਂ ਜ਼ੋਰ ਲਾ ਲਿਓ ਮੈਨੂੰ ਬਦਨਾਮ ਕਰਨ ਤੇ, ਠੀਕ ਹੈ।
ਹੂੰ
ਮੇਰੇ ਪੰਜਾਬ, ਮੈਂ ਨਾ ਮਤਲਬ ਪੰਜਾਬ ਦੇ ਜ਼ਮੀਰ ਵਾਲੇ ਲੋਕਾਂ ਦਾ ਧੰਨਵਾਦ ਨਹੀਂ ਕਰ ਸਕਦੀ ਜਿੰਨਾ ਉਹਨਾਂ ਨੇ ਮੈਨੂੰ ਸਮਰਥਨ ਦਿੱਤਾ।
ਹੂੰ
ਮੈਨੂੰ ਹਜ਼ਾਰਾਂ ਰੋਜ਼ ਮੈਸੇਜ ਆਉਂਦੇ ਆ, ਤੇਰੇ ਨਾਲ ਆ, ਤੇਰੇ ਨਾਲ ਆ। ਚਲੋ ਜਿਵੇਂ ਵੀ ਆ, ਹਾਲਾਂਕਿ ਨਾਲ ਤੇ ਪਰਮਾਤਮਾ ਦਾ ਸਾਥ ਹੋਣਾ ਚਾਹੀਦਾ ਬੰਦੇ ਨੂੰ, ਹਨਾ।
ਹੂੰ
ਇਹ ਇਹਨਾਂ ਦਾ ਬਹੁਤ ਵੱਡਾ ਵਹਿਮ ਆ ਵੀ ਕੁੜੀ ਆ ਕਾਲਾਂ ਤੋਂ ਡਰ ਜੂਗੀ। ਕਾਲ ਛੱਡੋ, ਮੈਂ ਗੋਲੀਆਂ ਤੋਂ ਵੀ ਨਹੀਂ ਡਰਦੀ, ਠੀਕ ਹੈ। ਜੇ ਨਿਕਲੇ ਆ ਜੇ ਨਿਕਲੇ ਆ ਕੰਮ ਕਰਨ ਸੱਚੀ ਸੁੱਚੀ ਇਮਾਨਦਾਰੀ ਦੇ ਨਾਲ ਤੇ ਕਰਾਂਗੇ।
ਹੂੰ
ਤੁਸੀਂ ਜਿੰਨੇ ਮਰਜ਼ੀ ਇਕੱਠੇ ਹੋ ਜਿਓ, ਠੀਕ ਹੈ, ਡਿਫਾਲਟਰ ਬੰਦੇ ਜਿੰਨੇ ਮਰਜ਼ੀ ਡਿਫਾਲਟਰ ਇਕੱਠੇ ਹੋ ਜਿਓ, ਤੁਸੀਂ ਮੈਨੂੰ ਰੋਕ ਹੀ ਨਹੀਂ ਸਕਦੇ।
ਹੂੰ ਗਗਨ, ਤੁਸੀਂ ਬਹੁਤ ਸਾਰੀ ਕੁੜੀਆਂ ਲਈ ਲਈ ਪ੍ਰੇਰਨਾ ਪ੍ਰੇਰਨਾ ਲੈ ਕੇ ਅੱਗੇ ਆ ਰਹੇ ਹੋ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੀ ਕੁੜੀਆਂ ਦੱਬ ਕੇ ਰਹਿ ਜਾਂਦੀਆਂ ਆ ਜਾਂ ਉਹਨਾਂ ਨੂੰ ਵੀ ਇਹ ਚੀਜ਼ਾਂ, ਇਹ ਚੀਜ਼ ਇਕੱਲੀ ਤੁਹਾਡੇ ਨਾਲ ਨਹੀਂ, ਤੁਹਾਡੀ ਚਲੋ ਵਾਇਰਲ ਹੋ ਗਈਆਂ ਇਹ ਚੀਜ਼ਾਂ, ਕਈਆਂ ਦੇ ਜਿਹੜੀਆਂ ਵਾਇਰਲ ਨਹੀਂ ਹੁੰਦੀਆਂ ਜਾਂ ਆਪਣੇ ਘਰ ਨੂੰ ਦੇਖ ਕੇ ਜਾਂ ਆਪਣੀ ਘਰ ਦੀ ਸਥਿਤੀ ਨੂੰ ਦੇਖ ਕੇ ਉਹ ਦੱਬ ਲੈਂਦੀਆਂ ਨੇ। ਉਹਨਾਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ?
ਹੂੰ ਨਹੀਂ, ਬਿਲਕੁਲ ਨਹੀਂ। ਇੱਕ ਇੱਕ ਹਾਂ ਇੱਕ ਮੈਸੇਜ ਮੈਡਮ ਮੈਂ ਕੁੜੀਆਂ ਦੇ ਪੱਖ 'ਚ ਦੇਣਾ ਚਾਹੁੰਦੀ ਹਾਂ।
ਹੂੰ ਹੂੰ
ਮੈਨੂੰ ਬੜੇ ਮੈਸੇਜ ਆਏ ਜਦੋਂ ਆਹ ਚੀਜ਼ ਹੋਈ ਨਾ, ਤੇ ਕਈ ਮੁੰਡੇ ਕੁੜੀਆਂ ਨੂੰ ਬਲੈਕਮੇਲ ਕਰਨ ਲੱਗ ਗਏ ਮੇਰੇ ਨਾਮ ਤੇ, ਮੇਰੇ ਨਾਮ ਤੇ।
ਜੀ। ਹੂੰ
ਚਲੋ ਮੈਂ ਨਾਮ ਕਿਸੇ ਦਾ ਨਹੀਂ ਰਿਵੀਲ ਕਰੂੰਗੀ, ਪਰ ਚਲੋ ਪਤਾ ਲੱਗ ਜਾਂਦਾ ਹੁੰਦਾ ਬੰਦੇ ਨੂੰ। ਪਤਾ ਮੁੰਡੇ ਕੀ ਕਰਨ ਲੱਗ ਗਏ, ਆਂਦੇ ਤੂੰ ਮਤਲਬ ਮੇਰੇ ਨਾਲ ਚੈਟ ਕਰਦੀ ਸੀ ਇਹੋ ਜਿਹੀ। ਹੁਣ ਜੀ ਕਿਸੇ ਦੀ ਪਰਸਨਲ ਲਾਈਫ ਕਿਹੋ ਜਿਹੀ ਵੀ ਆ, ਹਨਾ, ਆਪਣਾ ਕੋਈ ਅਧਿਕਾਰ ਨਹੀਂ ਵੀ ਆਪਾਂ ਉਹਨੂੰ ਸੁਧਾਰਨ ਚੱਲੀਏ, ਠੀਕ ਹੈ।
ਹੂੰ ਹੂੰ
ਜੇ ਕੋਈ ਚੀਜ਼ ਸਮਾਜ ਨੂੰ ਗਲਤ ਸੇਧ ਦੇ ਰਹੀ ਹੈ ਫਿਰ ਮੈਂ ਛਿੱਤਰ ਖਿੱਚੂੰਗੀ, ਠੀਕ ਹੈ, ਫਿਰ ਮੈਂ ਉਹ ਬੰਦੇ ਨੂੰ ਘੜੀਸੂੰਗੀ।
ਜੀ ਜੀ। ਹੂੰ
ਪਰ ਜੇ ਕੋਈ ਪਰਸਨਲ ਲਾਈਫ 'ਚ ਕੁਛ ਵੀ ਕਰੀ ਜਾਂਦਾ, ਉਹਨਾਂ ਦੋਨਾਂ ਦੀ ਮਰਜ਼ੀ ਆ, ਜਾਂ ਨਹੀਂ ਵੀ ਹੈਗੀ ਤੇ ਮੈਨੂੰ ਕੀ ਆ। ਜਿਹੜੀ ਕੁੜੀ ਸੋਸ਼ਲ ਮੀਡੀਆ ਤੇ ਆਪਦਾ ਮੁੱਦਾ ਲੈ ਕੇ ਨਹੀਂ ਆਈ, ਮੈਂ ਵੀ ਉਹਦੇ ਘਰੇ ਜਾ ਕੇ ਉਹਨੂੰ ਧਮਕੀਆਂ ਦੇਈ ਜਾਵਾਂ। ਕਿਸੇ ਮੁੰਡੇ ਨੇ ਕਿਸੇ ਕੁੜੀ ਨੂੰ ਕੀ ਕਹਿਣਾ ਹੈ ਕਿ ਆਪਣੀ ਚੈਟ ਪਈ ਹੈ, ਮੈਂ ਗਗਨ ਸਿੱਧੂ ਨੂੰ ਭੇਜਣ ਲੱਗਿਆ, ਵਾਇਰਲ ਕਰਾਉਣਾ ਉਹਦੇ ਤੋਂ।
ਹੂੰ ਹੂੰ
ਮੈਂ ਫਿਰ ਇੱਕ ਦਿਨ ਮੈਨੂੰ ਇਹ ਇੱਕ ਨਹੀਂ ਮੈਡਮ, ਇਹ ਮੈਨੂੰ ਕਈ ਕਾਲਾਂ ਆਈਆਂ, ਕਈ ਮੈਸੇਜ ਆਏ ਕਿ ਤੁਹਾਡੇ ਨਾਮ ਤੇ ਦੀਦੀ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਹਨਾ।
ਹੂੰ
ਤਾਂ ਮੈਂ ਪੂਰੀ ਗੱਲ ਪੁੱਛੀ, ਮੈਂ ਕਿਹਾ ਰਾਜੇ ਮੇਰਾ ਇਹੋ ਜਿਹਾ ਕੋਈ ਸੀਨ ਨਹੀਂ, ਮੈਂ ਔਰਤ ਵਿਰੋਧੀ ਹੈ ਨਹੀਂ, ਤੁਸੀਂ ਮੈਨੂੰ ਧੱਕੇ ਨਾਲ ਹੀ ਔਰਤ ਵਿਰੋਧੀ ਪੇਸ਼ ਕਰੀ ਜਾਂਦੇ ਹੋ, ਹਨਾ।
ਹੂੰ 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 ਜੀ।
ਮੈਂ ਨਹੀਂ ਹੈਗੀ ਔਰਤ ਵਿਰੋਧੀ, ਮੈਂ ਜੇ ਲੜਦੀ ਹਾਂ ਤੇ ਮੈਂ ਔਰਤਾਂ ਲਈ ਲੜਦੀ ਹਾਂ, ਮੈਂ ਔਰਤ ਲਈ ਲੜ ਰਹੀ ਹਾਂ।
ਹੂੰ
ਤੇ ਮੈਨੂੰ ਮੈਂ ਜਿਹੜੀ ਸਹੀ ਕੁੜੀ ਆ, ਮੈਂ ਉਹਦੇ ਹੱਕ 'ਚ ਹੀ ਰਹੂੰਗੀ ਨਾ, ਮੈਂ ਉਹਦੇ ਖਿਲਾਫ ਕਿਉਂ ਜਾਊਂਗੀ? ਫਿਰ ਮੈਂ ਮਤਲਬ ਮੈਂ ਮੈਂ ਕਿਹਾ ਵੀ ਮੈਂ ਨਹੀਂ ਕਿਸੇ ਨੂੰ ਕਿਹਾ, ਜੇ ਕੋਈ ਤੈਨੂੰ ਮੇਰਾ ਨਾਮ ਲੈ ਕੇ ਧਮਕੀ ਦਿੰਦਾ ਵੀ ਹੈ, ਤੂੰ ਥਾਣੇ ਜਾ ਕੇ ਰਪਟ ਲਿਖਾ ਦੇ, ਮੈਂ ਨਹੀਂ ਆਊਂਗੀ।
ਜੀ। ਹੂੰ।
ਠੀਕ ਹੈ, ਕੋਈ ਵੀ ਬੰਦਾ ਮੇਰਾ ਨਾਮ ਲੈ ਕੇ ਧਮਕੀ ਦੇਊਗਾ ਤੇ ਉਹ ਆਪ ਜ਼ਿੰਮੇਵਾਰ ਹੈ ਬਈ, ਮੈਂ ਨਹੀਂ ਹੈਗੀ ਇਸ ਚੀਜ਼ ਦੀ ਜ਼ਿੰਮੇਵਾਰ।
ਹੂੰ।
ਠੀਕ ਹੈ, ਠੱਗੀ ਠੱਗੀ ਇੱਕ ਅਲੱਗ ਚੀਜ਼ ਆ, ਬਹੁਤ ਵੱਡੇ ਪੱਧਰ ਦੀ ਠੱਗੀ ਜਿਹੜੀ ਸਮਾਜ 'ਚ ਵੱਡੇ ਪੱਧਰ ਦੀ ਹੈ।
ਹੂੰ।
ਜੇ ਤੁਸੀਂ ਆਪ ਹੀ ਮੂਰਖ ਬਣਨਾ ਤੇ ਬਣੀ ਜਾਓ, ਠੀਕ ਹੈ। ਮੈਨੂੰ ਪੁੱਛ ਕੇ ਪੈਸੇ ਪਾਉਣੇ ਹੁੰਦੇ ਹੋ ਜਾਂ ਮੈਨੂੰ ਪੁੱਛ ਕੇ ਫਰੈਂਡਸ਼ਿਪ ਕੀਤੀ ਹੁੰਦੀ ਹੈ, ਠੀਕ ਹੈ, ਮੈਨੂੰ ਪੁੱਛ ਕੇ ਅਫੇਅਰ ਚਲਾਏ ਹੁੰਦੇ ਆ, ਤੇ ਮੈਂ ਕਾਹਤੋਂ ਬਈ ਤੁਹਾਡੇ ਮੁੱਦਿਆਂ 'ਚ ਆਵਾਂ?
ਹੂੰ।
ਫਿਰ ਮੈਂ ਲਿਖ ਕੇ ਪਾਇਆ ਸਪੈਸ਼ਲ ਕਿ ਕੋਈ ਵੀ ਮੁੰਡਾ ਕਿਸੇ ਕੁੜੀ ਨੂੰ ਮੇਰੇ ਨਾਂ ਤੇ ਬਲੈਕਮੇਲ ਨਾ ਕਰੇ, ਜੇ ਕੋਈ ਕਰਦਾ ਤਾਂ ਬਈ ਥਾਣੇ ਲੈ ਜਾਓ ਇਹਨਾਂ ਨੂੰ, ਮੈਂ ਵਿਹਲੀ ਨਹੀਂ ਹੈਗੀ ਤੁਹਾਡੀਆਂ ਲਵ ਸਟੋਰੀਆਂ ਸੁਣੀ ਜਾਵਾਂ।
ਹੂੰ।
ਠੀਕ ਹੈ, ਸੋ ਕੁੜੀਆਂ ਨੂੰ ਪਹਿਲੀ ਗੱਲ ਤਾਂ ਆਪਦੀ ਕੋਈ ਵੀ ਪਰਸਨਲ ਗੱਲ, ਆਪਦੇ ਘਰ ਵਾਲੇ ਨਾਲ ਕੋਈ ਕਿਸੇ ਤਰ੍ਹਾਂ ਦਾ ਡਿਸਪਿਊਟ ਆ, ਉਹਨਾਂ ਨੂੰ ਕਿਸੇ ਅਦਰ ਮੁੰਡੇ ਨੂੰ ਜਿਹੜਾ ਜਿਹੜਾ ਉਹੀ ਆ, ਉਹੀ ਨਾਰਮਲ ਬੰਦਾ ਆ, ਉਹਦੇ ਕੋਲ ਗੱਲ ਕਰਨ ਦੀ ਲੋੜ ਹੀ ਨਹੀਂ ਹੈਗੀ।
ਹੂੰ। ਹੂੰ।
ਤੁਸੀਂ ਗੱਲ ਕਰੋ ਪੰਚਾਇਤ 'ਚ, ਘਰੇ ਗੱਲ ਕਰੋ, ਪੰਚਾਇਤ 'ਚ ਕਰੋ, ਥਾਣੇ ਕਰੋ, ਕਿਸੇ ਇਸ ਲਾਈਨ ਦੇ ਕਿਸੇ ਅਫਸਰ ਨਾਲ ਗੱਲ ਕਰੋ, ਵੂਮੈਨ ਕਮਿਸ਼ਨਰ ਕੋਲ ਗੱਲ ਕਰੋ, ਹਨਾ, ਐਸ ਐਸ ਪੀ ਕੋਲ ਗੱਲ ਕਰੋ।
ਹੂੰ। ਹੂੰ।
ਤੁਹਾਡਾ ਅਧਿਕਾਰ ਹੀ ਨਹੀਂ, ਤੁਹਾਨੂੰ ਹੱਕ ਹੀ ਨਹੀਂ ਹੈਗਾ, ਜਾਂ ਤੁਹਾਨੂੰ ਤੁਹਾਡੀ ਬੁੱਧੀ ਮਾਰੀ ਹੋਈ ਆ ਵੀ ਤੁਸੀਂ ਅਨਨੋਨ ਮੁੰਡੇ ਨੂੰ ਸਾਰਾ ਦੁੱਖੜਾ ਦੱਸਣ ਲੱਗ ਜਾਂਦੇ ਹੋ। ਪਹਿਲਾਂ ਦੁੱਖੜਾ ਦੱਸ ਦਵੋ, ਫਿਰ ਉਹ ਸਕਰੀਨਸ਼ਾਟ ਲੈ ਕੇ ਰੱਖ ਲੈਂਦਾ, ਫਿਰ ਉਹੀ ਦੁੱਖੜੇ ਤੁਹਾਡੇ ਘਰ ਵਾਲੇ ਨੂੰ ਭੇਜੀ ਜਾਂਦਾ ਹੁੰਦਾ ਵੀ ਆਹ ਦੇਖ ਲਾ, ਤੇਰੀ ਘਰ ਵਾਲੀ ਤੇਰੀਆਂ ਚੁਗਲੀਆਂ ਕਰਦੀ ਹੈ।
ਹੂੰ।
ਫਿਰ ਤੁਹਾਡਾ ਜਿਹੜਾ ਕਲੇਸ਼ ਮੁੱਕਣਾ ਹੁੰਦਾ ਉਹ ਹੋਰ ਵੱਧ ਜਾਂਦਾ। ਸੋ ਥੋੜ੍ਹੀਆਂ ਜਿਹੀਆਂ ਭੈਣੋ ਮਾੜੀਆਂ ਜਿਹੀਆਂ ਸ਼ਾਤਰ ਹੋ ਜਾਓ, ਜ਼ਮਾਨਾ ਬਹੁਤ ਤੇਜ਼ ਹੈ, ਟੈਕਨੋਲੋਜੀ ਦਾ ਜ਼ਮਾਨਾ ਹੈ, ਸਕਰੀਨਸ਼ਾਟਾਂ ਦਾ ਜ਼ਮਾਨਾ ਹੈ, ਲੋਕਾਂ ਕੋਲ ਦੋ ਦੋ ਫੋਨ ਹੈ, ਨਾ ਵੀ ਤੁਸੀਂ ਵਨ ਟਾਈਮ ਵਾਲੀ ਫੋਟੋ ਵੀ ਭੇਜਦੇ ਹੋ, ਅਗਲਾ ਦੂਜੇ ਫੋਨ ਤੋਂ ਨਾਲ ਦੀ ਨਾਲ ਫੋਟੋ ਖਿੱਚ ਲੈਂਦਾ।
ਹੂੰ। ਹੂੰ, ਹੂੰ, ਹੂੰ।
ਸੋ ਇਹ ਇਹ ਗੱਲਾਂ ਤਾਂ ਭੁੱਲ ਜਾਓ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ। ਹਰ ਚੀਜ਼ ਦਾ ਹੱਲ ਹੈ, ਹਰ ਚੀਜ਼ ਦਾ ਸਬੂਤ ਨਿਕਲ ਆਉਂਦਾ ਜੇ ਪੁਲਿਸ ਵਾਲੇ ਕੱਢਣ ਤੇ ਆਉਣ। ਠੀਕ ਹੈ, ਇਹ ਵਹਿਮ 'ਚ ਤਾਂ ਕੱਢ ਦੋ ਕੱਢ ਦੋ ਤੁਸੀਂ ਵੀ ਮਾੜਾ ਕੰਮ ਕਰਕੇ ਬਚ ਜਾਓਗੇ, ਪਰ ਮੁੰਡੇ ਕੀ ਕਰਦੇ ਆ ਫਿਰ ਉਹਨਾਂ ਚੀਜ਼ਾਂ ਦਾ ਫਾਇਦਾ ਚੱਕਦੇ ਆ, ਚੱਕਦੇ ਆ, ਨਹੀਂ ਚੱਕਦੇ ਤਾਂ ਮੇਰਾ ਨਾਂ ਵਟਾਉਣ।
ਹੂੰ। ਜੀ। ਬਿਲਕੁਲ, ਹੂੰ।
ਠੀਕ ਹੈ, ਸਾਰੇ ਨਹੀਂ ਪਰ ਬਹੁਤੇ। ਤੇ ਕੁੜੀਆਂ ਵੀ ਚੱਕਦੀਆਂ, ਕੁੜੀਆਂ ਕੀ ਕਰਦੀਆਂ, ਵਿਆਹੇ ਵਰੇ ਮੁੰਡਿਆਂ ਨੂੰ ਦੇ ਨਾਲ ਅਫੇਅਰ ਚਲਾਉਂਦੀਆਂ, ਉਹਨਾਂ ਤੋਂ ਪੈਸਾ ਵੀ ਖਾਂਦੀਆਂ।
ਜੀ, ਤੁਹਾਡੇ ਵਾਲੇ ਕੇਸ ਵਿੱਚ ਇਹੀ ਹੈ ਕਿ ਇੱਕ ਕੁੜੀ ਜਿਹੜਾ ਫਾਇਦਾ ਚੱਕ ਗਈ ਹੈ ਨਾ।
ਇਹੀ ਹੋਇਆ ਇਸ 'ਚ ਕਿਉਂ ਜੀ, ਹਜ਼ਾਰਾਂ ਕੇਸਾਂ 'ਚ ਇਦਾਂ ਹੀ ਹੁੰਦਾ, ਠੀਕ ਹੈ, ਕਿ ਤੂੰ ਤਲਾਕ ਨਹੀਂ ਲੈਣਾ, ਦੂਜਾ ਕਰਾ ਲੈਣਾ ਵਿਆਹ, ਤੀਜਾ ਕਰਾ ਲੈਣਾ।
ਹੂੰ।
ਕੀ ਅਸੀਂ punjab ਦੇ ਵਾਸੀ ਹਾਂ? ਕੀ ਸਾਡਾ ਸੱਭਿਆਚਾਰ ਇਹ ਚੀਜ਼ਾਂ ਅਲਾਉ ਕਰਦਾ? ਕੀ ਸਾਡੇ ਧਰਮ ਦੇ ਵਿੱਚ ਇਹ ਲਿਖਿਆ ਵੀ ਇੱਕ ਛੱਡੋ ਦੂਜਾ ਫੜੋ, ਤੀਜਾ ਛੱਡੋ ਚੌਥਾ ਫੜੋ?
ਹੂੰ।
ਇਹ ਚੀਜ਼ਾਂ ਸਾਨੂੰ ਅਲਾਉ ਕਰਦਾ ਸਾਡਾ ਸੱਭਿਆਚਾਰ?
ਹੂੰ।
ਚਲੋ ਤੁਹਾਡਾ ਪਰਸਨਲ ਲਾਈਫ ਹੈ ਤੇ ਫਿਰ ਪਰਸਨਲ ਰੱਖੋ ਨਾ, ਉਹਨੂੰ ਸੋਸ਼ਲ ਕਰਨ ਦੀ ਕੀ ਲੋੜ ਆ?
ਹੂੰ।
ਉਹਨੂੰ ਸੋਸ਼ਲ ਮੀਡੀਆ ਤੇ ਦਿਖਾ ਕੇ ਤੁਸੀਂ ਸਾਡੇ ਬੱਚਿਆਂ ਨੂੰ ਗਲਤ ਸੇਧ ਦੇ ਰਹੇ ਹੋ।
ਹੂੰ।
ਕੀ ਸੇਧ ਜਾਊਗੀ ਸਾਡੇ ਬੱਚਿਆਂ 'ਚ ਕਿ ਫਲਾਣੀ ਨੇ ਵੀ ਤਾਂ ਕਰਾਇਆ ਹੀ ਆ, ਉਹਦਾ ਲੋਕਾਂ ਨੇ ਕੀ ਕਰ ਲਿਆ? ਠੀਕ ਹੈ, ਤਾਂ ਫਿਰ ਥੋੜਾ ਆਪਦਾ ਬਈ ਹਿਸਾਬ ਨਾਲ ਚੱਲੋ।
ਬਿਲਕੁਲ, ਬਿਲਕੁਲ, ਹੂੰ।
ਇੱਥੇ ਜੇ ਆਉਣਾ ਤੇ ਆਪਦਾ ਪੂਰਾ ਮੈਂਟਲੀ ਪ੍ਰਿਪੇਅਰ ਹੋ ਕੇ ਆਇਆ ਕਰੋ, ਚਾਰੇ ਪੱਲਿਆਂ ਤੋਂ ਪੂਰੇ ਹੋਣੇ ਚਾਹੀਦੇ ਹੋ, ਫੇਰ ਆ ਕੇ ਬੈਠੇ ਹੋ। ਠੀਕ ਹੈ, ਅਦਰਵਾਈਜ਼ ਆਪ ਤੁਹਾਡੀ ਗਲਤੀ ਆ ਤੇ ਤੁਸੀਂ ਆਪਦੀ ਦੱਸੋ ਨਾ ਤੇ ਦੂਜੇ ਦੀ ਦੱਸ ਕੇ ਪਰੇ ਹੋ ਜਾਓਗੇ, ਇਹ ਕੰਮ ਨਹੀਂ ਚੱਲੂਗਾ।
ਹੂੰ।
ਮੀਡੀਆ ਤਾਂ ਲੋਕਾਂ ਨੇ ਨਾ ਐਂ ਬਣਾ ਲਿਆ ਵੀ ਸਾਡੇ ਹਿਸਾਬ ਨਾਲ ਚੱਲੇ, ਚੱਲਦਾ ਹੋਊਗਾ।
ਹੂੰ।
ਮੈਂ ਨਹੀਂ ਚੱਲਦੀ ਬਈ ਤੁਹਾਡੇ ਹਿਸਾਬ ਨਾਲ, ਠੀਕ ਹੈ, ਮੈਂ ਨਹੀਂ ਚੱਲਦੀ।
ਹੂੰ
ਅਸੀਂ ਆਪਦੇ, ਸਾਨੂੰ ਨਹੀਂ ਪਤਾ ਸਾਡੀ ਜਰਨਲਿਜ਼ਮ ਦੇ ਕੀ ਰੂਲ ਆ। ਜਣਾ ਖਣਾ ਮੂੰਹ ਚੁੱਕ ਕੇ ਕਦੇ ਕਿਸੇ ਪੱਤਰਕਾਰ ਦੀ ਫੋਟੋ ਲਾ ਕੇ ਵਿਕਾਊ ਲਿਖ ਦੂਗਾ, ਕਦੇ ਕਿਸੇ ਦੀ ਫੋਟੋ ਪਾ ਕੇ ਵਿਕਾਊ ਲਿਖ ਦੂਗਾ, ਹਨਾ?
ਹੂੰ
ਤੇ ਬਈ ਤੁਹਾਡੇ ਕੋਲ ਸਬੂਤ ਕੀ ਹੈ ਸਾਨੂੰ ਵਿਕਾਊ ਕਹਿਣ ਦੇ? ਤੁਹਾਡੇ ਕੋਲ ਹੱਕ ਕੀ ਹੈ?
ਹੂੰ ਹੂੰ
ਜਦੋਂ ਤਾਂ ਤੁਹਾਨੂੰ ਕੋਈ ਸਾਡੀ ਲੋੜ ਹੁੰਦੀ ਹੈ, ਤੁਸੀਂ ਪਿੱਟਦੇ ਹੋ ਸੱਤੀ ਹੱਥੀਂ ਵੀ ਮੀਡੀਆ ਗੱਲ ਨਹੀਂ ਸੁਣਦਾ, ਹਾਏ ਮੀਡੀਆ ਮੁੱਦਾ ਨਹੀਂ ਚੁੱਕਦਾ, ਹਾਏ ਸਾਡੀ ਗੱਲ ਨਹੀਂ ਸੁਣਦਾ। ਫਿਰ ਉਦੋਂ ਤਾਂ ਤੁਸੀਂ ਸਾਨੂੰ ਸੱਦਦੇ ਹੋ ਆਪ, ਸੱਤੀ ਹੱਥੀਂ ਤੁਸੀਂ ਫੋਨ ਕਰ ਕਰਕੇ ਸਾਨੂੰ ਸੱਦਦੇ ਹੋ, ਠੀਕ ਹੈ, ਤੇ ਫੋਟੋਆਂ ਖਿਚਾਉਂਦੇ ਹੋ ਸਾਡੇ ਨਾਲ।
ਹੂੰ
ਤੇ ਬਾਅਦ ਚ ਜਦੋਂ ਤੁਹਾਡੇ ਖਿਲਾਫ ਕੋਈ ਪ੍ਰੂਫ ਨਿਕਲ ਆਉਂਦਾ, ਫਿਰ ਮੀਡੀਆ ਵਿਕਾਊ ਹੋ ਗਿਆ, ਫਿਰ ਮੀਡੀਆ ਮਾੜਾ ਹੋ ਗਿਆ, ਫਿਰ ਪੱਤਰਕਾਰ ਵਿਕਾਊ ਹੋ ਗਏ।
ਹੂੰ
ਐਂ ਨਹੀਂ ਨਾ ਚੱਲੂਗਾ, ਐਂ ਨਹੀਂ ਚੱਲੂਗਾ।
ਜੀ ਜੀ
ਹੋਰ ਬਰਦਾਸ਼ਤ ਕਰਦੇ, ਅਸੀਂ ਬਰਦਾਸ਼ਤ ਹੀ ਕਰਦੇ ਸੀ ਮੈਡਮ ਚਾਰ ਸਾਲਾਂ ਤੋਂ। ਅੱਗੇ ਵੀ ਇਹ ਚੀਜ਼ਾਂ ਮੇਰੇ ਨਾਲ ਹੁੰਦੀਆਂ, ਪਰ ਮੈਂ ਕਦੇ ਮੀਡੀਆ ਤੇ ਨਹੀਂ ਲੈ ਕੇ ਆਈ।
ਹੂੰ
ਮੈਨੂੰ ਐਂ ਹੁੰਦਾ ਵੀ ਚੱਲ ਕੋਈ ਨਹੀਂ, ਹਟ ਜਾਣਗੇ ਯਾਰ, ਇਹਨਾਂ ਨੂੰ ਨੌਲੇਜ ਨਹੀਂ, ਇਹ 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 ਬੰਦੇ ਨੂੰ ਨੌਲੇਜ ਨਹੀਂ ਹੈਗੀ।
ਹੂੰ। ਸੋ ਇਹ ਸੀ ਪੱਤਰਕਾਰ ਗਗਨ ਸਿੱਧੂ ਦੇ ਨਾਲ ਖਾਸ ਇੰਟਰਵਿਊ, ਜਿਸ ਦੇ ਵਿੱਚ ਉਹਨਾਂ ਦੇ ਜਿਹੜੇ ਵੀ ਇਲਜ਼ਾਮ ਲੱਗੇ ਨੇ, ਉਹਨਾਂ ਤੋਂ ਸਿਰੇ ਤੇ ਨਕਾਰਦਿਆਂ ਉਹਨੇ ਆਪਣੀ ਸਫਾਈ ਪੇਸ਼ ਕੀਤੀ ਹੈ। ਇਸ ਦੇ ਨਾਲ ਤੁਸੀਂ ਜੁੜੇ ਰਹੋ ਐਨ ਆਰ I punjabi T V ਦੇ ਨਾਲ।